ਪੰਜਾਬ 'ਚ ਅੱਧੀ ਰਾਤ ਨੂੰ ਘੁੰਮ ਰਹੀਆਂ ਸ਼ੱਕੀ ਮਹਿਲਾਵਾਂ। ਝੁੰਡ ਬਣਾ ਕੇ ਘੁੰਮ ਰਹੀਆਂ ਸ਼ੱਕੀ ਮਹਿਲਾਵਾਂ ਦੀਆਂ ਤਸਵੀਰਾਂ ਆਈਆਂ ਸਾਹਮਣੇ। ਸ਼ੱਕੀ ਮਹਿਲਾਵਾਂ ਤੇ ਪੰਜਾਬ ਪੁਲਿਸ ਦਾ ਵੱਡਾ ਐਕਸ਼ਨ।
ਚੋਰੀ ਦੇ ਘਟਨਾਵਾਂ 'ਚ ਵੀ ਸ਼ਾਮਲ ਹੋ ਸਕਦੀ। ਇਹਦੇ ਬਾਰੇ ਹਾਲੇ ਪੜਤਾਲ ਜਾਰੀ ਤੇ ਇਹਦੀਆਂ ਬਾਕੀ ਦੀਆਂ ਜਿਹੜੀ ਨਾਲ ਦੀ ਸਾਥਣਾਂ, ਉਹਨਾਂ ਬਾਰੇ ਪੁੱਛਗਿੱਛ ਜਾਰੀ ਸੀ।
ਪਿਛਲੇ ਦਿਨਾਂ 'ਚ ਅੱਧੀ ਰਾਤ ਨੂੰ ਝੁੰਡ ਬਣਾ ਕੇ ਘੁੰਮ ਰਹੀਆਂ ਸ਼ੱਕੀ ਮਹਿਲਾਵਾਂ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਸਨ, ਜਿਨ੍ਹਾਂ ਵੱਲੋਂ ਆਪਣੇ ਮੂੰਹ ਲੁਕੋਏ ਹੋਏ ਸਨ। ਇਹ ਮਹਿਲਾਵਾਂ ਪੋਲੇ-ਪੋਲੇ ਪੈਰ ਧਰਦੀਆਂ ਗਲੀਆਂ 'ਚ ਘੁੰਮਦੀਆਂ ਦਿਖਾਈ ਦਿੱਤੀਆਂ ਸਨ। ਖਦਸ਼ਾ ਜਤਾਇਆ ਜਾ ਰਿਹਾ ਸੀ ਕਿ ਇਹ ਮਹਿਲਾਵਾਂ ਕੋਈ ਵੱਡਾ ਕਾਂਡ ਕਰਨ ਦੇ ਲਈ ਆਈਆਂ ਸਨ। ਜਦੋਂ ਇਸ ਮਾਮਲੇ ਦੀ ਪੁਲਿਸ ਜਾਂਚ ਸ਼ੁਰੂ ਕਰ ਦਿੱਤੀ ਤਾਂ ਪੁਲਿਸ ਜਾਂਚ ਵਿੱਚ ਵੱਡੇ ਖੁਲਾਸੇ ਇਹਨਾਂ ਸ਼ੱਕੀ ਮਹਿਲਾਵਾਂ ਨੂੰ ਲੈ ਕੇ ਕੀਤੇ ਗਏ। ਇਸ ਦੇ ਨਾਲ ਹੀ ਸ਼ੱਕੀ ਇੱਕ ਮਹਿਲਾ ਨੂੰ ਪੁਲਿਸ ਵੱਲੋਂ ਕਾਬੂ ਵੀ ਕੀਤਾ ਗਿਆ।
ਹਾਂਜੀ, ਸੋਸ਼ਲ ਮੀਡੀਆ ਦੇ ਉੱਤੇ ਪਿਛਲੇ ਦਿਨ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ 'ਚ ਬਲਟਾਣਾ ਦੀ ਮੇਨ ਮਾਰਕੀਟ ਹੈ ਜਿਹੜੀ, ਉੱਥੇ 3 ਕੁ ਵਜੇ ਪੰਜ ਤੋਂ ਛੇ ਲੇਡੀਜ਼ ਸ਼ੱਕੀ ਹਾਲਤ 'ਚ ਘੁੰਮਦੀਆਂ ਦੇਖੀਆਂ ਗਈਆਂ, ਜਿਨ੍ਹਾਂ 'ਚੋਂ ਇੱਕ ਨੇ ਇੱਕ ਕਬਾੜ ਵਾਲਾ ਥੈਲਾ ਹੀ ਪਾਇਆ ਹੋਇਆ ਸੀ ਗਲ ਦੇ ਵਿੱਚ। ਅਸੀਂ ਇਹਦੇ ਬਾਰੇ ਅੱਗੇ ਸੀਸੀਟੀਵੀ ਕੈਮਰੇ ਚੈੱਕ ਕੀਤੇ, ਜਿਸ ਤੋਂ ਪਾਇਆ ਗਿਆ ਕਿ ਅੱਗੇ ਪੰਚਕੂਲੇ ਸਾਈਡ 19 ਸੈਕਟਰ ਦੇ ਵਿੱਚ ਇਹਨਾਂ ਦਾ ਇੱਕ ਆਟੋ ਖੜ੍ਹਾ ਸੀ। ਉਹ ਆਟੋ ਤੇ ਬੈਠ ਕੇ ਰੇਲਵੇ ਲਾਈਨ ਦੇ ਨਾਲ ਨਾਲ ਹੁੰਦੇ ਹੋਏ ਫਲਾਈਓਵਰ ਦੇ ਨੀਚੇ ਤੋਂ ਜੀਰਕਪੁਰ ਵਾਲੇ ਪਾਸੇ ਮੁੜ ਗਈਆਂ। ਇਸ ਤੋਂ ਅੱਗੇ ਅਸੀਂ ਹਾਲੇ ਕੈਮਰੇ ਚੈੱਕ ਕਰ ਰਹੇ ਹਾਂ। ਔਰ ਅੱਜ ਅਸੀਂ ਚੈਕਿੰਗ ਦੇ ਦੌਰਾਨ ਕਲਗੀਧਰ ਮਾਰਕੀਟ ਬਲਟਾਣਾ ਮੌਜੂਦ ਸੀਗੇ। ਉੱਥੇ ਸਾਨੂੰ ਦੋ ਲੇਡੀ ਸ਼ੱਕੀ ਹਾਲਤ 'ਚ ਮਿਲੇ ਸੀ, ਜਿਨ੍ਹਾਂ 'ਚੋਂ ਇੱਕ ਮੌਕੇ ਦਾ ਫਾਇਦਾ ਉਠਾ ਕੇ ਉੱਥੋਂ ਭੱਜਣ 'ਚ ਕਾਮਯਾਬ ਹੋ ਗਈ। ਇੱਕ ਨੂੰ ਅਸੀਂ ਫੜਿਆ ਜੀ। ਉਹਨੇ ਆਪਣਾ ਹਾਲੇ ਨਾਂ ਹੀ ਦੱਸਿਆ, ਮਾਇਆ ਨਾਂ ਦੱਸਿਆ ਜੀ, ਹਾਲੇ ਆਪਣਾ ਬੈਕਗਰਾਉਂਡ ਨਹੀਂ ਦੱਸ ਰਹੀ ਕੁਛ ਵੀ। ਔਰ ਇਹ ਪ੍ਰਵਾਸੀ ਜਾਪਦੀ ਹੈ। ਹਾਲੇ ਇਹਨੂੰ ਸਾਨੂੰ ਡਾਊਟ ਹੈ ਕਿ ਇਹ ਕਿਸੇ ਚੋਰੀ ਦੇ ਘਟਨਾਵਾਂ 'ਚ ਵੀ ਸ਼ਾਮਲ ਹੋ ਸਕਦੀ। ਇਹਦੇ ਬਾਰੇ ਹਾਲੇ ਪੜਤਾਲ ਜਾਰੀ ਤੇ ਇਹਦੀਆਂ ਬਾਕੀ ਦੀਆਂ ਜਿਹੜੀ ਨਾਲ ਦੀ ਸਾਥਣਾਂ, ਉਹਨਾਂ ਬਾਰੇ ਪੁੱਛਗਿੱਛ ਜਾਰੀ ਸੀ।
ਜਾਣਕਾਰੀ ਮੁਤਾਬਕ ਜੀਰਕਪੁਰ ਦੇ ਬਲਟਾਣਾ ਇਲਾਕੇ 'ਚ ਇਹ ਮਹਿਲਾਵਾਂ ਅੱਧੀ ਰਾਤ ਨੂੰ ਘੁੰਮ ਰਹੀਆਂ ਸਨ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਮਹਿਲਾਵਾਂ ਨੂੰ ਇਸ ਇਲਾਕੇ 'ਚ ਇੱਕ ਆਟੋ ਵਾਲੇ ਵੱਲੋਂ ਲਿਆਂਦਾ ਗਿਆ ਸੀ। ਇਸ ਤਸਵੀਰ ਨੂੰ ਲੈ ਕੇ ਹਰ ਕੋਈ ਸਹਿਮਿਆ ਹੋਇਆ ਹੈ, ਹਰ ਕੋਈ ਹੈਰਾਨ ਵੀ ਹੋ ਰਿਹਾ ਹੈ। ਪੁਲਿਸ ਵੱਲੋਂ ਇਹ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਆਖਰ ਇਹ ਕੌਣ ਹਨ ਤੇ ਇੱਥੇ ਕੀ ਕਰਨ ਆਈਆਂ ਹਨ ਜੋ ਇਸ ਤਰੀਕੇ ਨਾਲ ਘੁੰਮ ਰਹੀਆਂ ਨੇ।